ਅੱਜ 15 ਅਗਸਤ ਦੇ ਦਿਨ ਉੱਤੇ ਕਿਸੇ ਪਾਰਟੀ ਦੇ ਲੀਡਰ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਤਾਂ ਝੰਡਾ ਲਹਿਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਲਾਮ ਕੀਤਾ ਝੰਡੇ ਨੂੰ, ਤੇ ਬਾਅਦ 'ਚ ਦੱਸਿਆ ਜਾ ਰਿਹਾ ਕਿ ਸਾਰੇ ਕਹਿੰਦੇ ਸੀ ਕਿ ਤੁਸੀਂ ਰਾਸ਼ਟਰੀ ਗਾਣ ਗਾਓ, ਤੇ ਉਹਨਾਂ ਨੇ ਰਾਸ਼ਟਰੀ ਗਾਣ ਐਵੇਂ ਦਾ ਗਾਇਆ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਹ ਕਿਵੇਂ ਗਾ ਰਿਹਾ, ਕਿਉਂਕਿ ਉਹਨਾਂ ਦੇ ਵਰਡ ਹੀ ਮੈਚ ਨਹੀਂ ਸੀ ਕਰ ਰਹੇ, ਕਦੀ ਕੀ ਬੋਲ ਰਹੇ ਸੀ, ਕਦੀ ਕੀ ਬੋਲ ਰਹੇ ਸੀ। ਬਹੁਤ ਗਲਤ ਢੰਗ ਨਾਲ ਗਾਇਆ ਤੇ ਤੁਹਾਨੂੰ ਸੁਣ ਕੇ ਕਈਆਂ ਨੂੰ ਹਾਸਾ ਵੀ ਆਏਗਾ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਮੇਰਾ ਬੀਪੀ ਅਪ ਡਾਊਨ ਹੋ ਗਿਆ ਸੀ ਤੇ ਉਸ ਕਰਕੇ ਮੇਰੇ ਤੋਂ ਬੋਲਿਆ ਨਹੀਂ ਗਿਆ, ਮੇਰੀ ਜ਼ੁਬਾਨ ਥਥਲਾਉਂਦੀ ਰਹੀ। ਆਓ ਤੁਸੀਂ ਵੀ ਦੇਖੋ ਪੂਰਾ ਰਾਸ਼ਟਰੀ ਗਾਣ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਐਵੇਂ ਦਾ ਅੱਗੋਂ ਕੰਮ ਕਰਨ ਲੱਗੇ ਕੋਈ ਲੱਖ ਵਾਰ ਸੋਚੇ। ਧੰਨਵਾਦ।
ਹੁਣ ਰਾਸ਼ਟਰੀ ਗਾਨ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤੀ ਭਾਗ ਵਿਧਾਤਾ। ਗੁਜਰਾਤ ਰਾਜ ਜੰਦਮ ਗੰਗਾ ਊਛਲ ਜਲਧਿ ਤਰੰਗ। ਸਭ ਜੁਗ ਜਾਮੇ ਤਾਰੇ ਤੇਰਾ ਹੈ, ਤਾਰੇ ਤੇ ਜਾਏ ਤੇ ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।